ਸ਼ਹੀਦ ਜਥੇਦਾਰ ਭਾਈ ਗੁਰਦੇਵ ਸਿੰਘ ਜੀ ਕਾਉਂਕੇ। ਹੈਰਾਨੀ ਹੋ ਗਈ ਸੰਗਤ ਜੀ ਤੁਹਾਨੂੰ ਜਾਣ ਕੇ ਵੀ ਉਹ ਸ਼ਹੀਦ ਨਹੀਂ ਹੋਏ, ਉਹ ਅਜੇ ਤੱਕ ਭਗੌੜੇ ਨੇ। ਇਹ ਮੈਂ ਨਹੀਂ ਕਹਿ ਰਿਹਾ ਆ, ਮੈਂ ਅਖਬਾਰ ਦੀ ਥੋੜੀ ਜਿਹੀ ਤੁਹਾਨੂੰ ਹੈਡਲਾਈਨ ਹੀ ਪੜ੍ਹ ਕੇ ਦੱਸਦਾ ਆ। ਜਥੇਦਾਰ ਸ਼ਹੀਦ ਭਾਈ ਗੁਰਦੇਵ ਸਿੰਘ ਕਾਉਂਕੇ ਦੀ ਸ਼ਹਾਦਤ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਬਣਾਏ ਬੀਪੀ ਤਿਵਾੜੀ ਪੜਤਾਲੀਆ ਕਮਿਸ਼ਨ ਦੀ ਰਿਪੋਰਟ ਅਕਾਲ ਤਖਤ ਸਾਹਿਬ ਤੇ ਪਹੁੰਚੀ। ਸ਼ਹਾਦਤ ਦੇ ਇਕੱਤੀ ਸਾਲ ਬਾਅਦ ਵੀ ਪੁਲਿਸ ਦੱਸ ਰਹੀ ਹੈ ਭਾਈ ਕਾਉਂਕੇ ਨੂੰ ਭਗੌੜਾ। S S P Sarwan Singh, D S P Kawaljit Singh, D S P Harbhagwan Singh, A S I Channan Singh Bhai Kaunke ਦੀ ਤਫਤੀਸ਼ ਦੌਰਾਨ ਮਾਰਕੁੱਟ ਕਰਦੇ ਰਹੇ। ਇਹ ਉਹ ਦੋਸ਼ੀਆਂ ਦੇ ਨਾਮ ਨੇ ਜਿਹੜੇ ਕਾਉਂਕੇ ਪਿੰਡ ਤੋਂ ਪੱਚੀ ਦਸੰਬਰ ਉੱਨੀ ਸੌ ਬਾਨਵੇਂ ਨੂੰ ਕਾਉਂਕੇ ਸਾਹਿਬ ਨੂੰ ਚੱਕ ਕੇ ਲੈ ਜਾਂਦੇ ਨੇ, ਸੀਏ ਸਟਾਫ ਸੁੱਟਦੇ ਨੇ। ਉਸ ਤੋਂ ਬਾਅਦ ਲਗਾਤਾਰ ਉਹਨਾਂ ਦੀ ਕੁੱਟਮਾਰ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਉਹਨਾਂ ਦੀ ਸਿੰਘਣੀ ਜਦੋਂ ਉਹਨਾਂ ਵਾਸਤੇ ਪ੍ਰਸ਼ਾਦਾ ਪਾਣੀ ਲੈ ਕੇ ਜਾਂਦੀ ਹੈ, ਪਹਿਲਾਂ ਇੱਕ ਦਿਨ ਜਾਂ ਦੋ ਦਿਨ ਜਾਣ ਦਿੱਤਾ ਗਿਆ, ਤੀਜੇ ਦਿਨ ਉਹਨਾਂ ਦੀ ਸਿੰਘਣੀ ਨੂੰ ਮਨਾ ਕਰ ਦਿੱਤਾ ਗਿਆ ਵੀ ਪ੍ਰਸ਼ਾਦਾ ਪਾਣੀ ਤੁਸੀਂ ਨਹੀਂ ਲੈ ਕੇ ਅੰਦਰ ਜਾ ਸਕਦੇ। ਤਾਂ ਫੇਰ ਨਾਲ ਉਹਨਾਂ ਦੀ ਸਿੰਘਣੀ ਜੋ ਵੀ ਹੋਰ ਰਿਸ਼ਤੇਦਾਰ ਸੀ ਜਾਂ ਕੋਈ ਹੋਰ ਗੁਆਂਢਣ ਸੀਗੀ, ਉਹ ਜਦੋਂ ਅੰਦਰ ਪ੍ਰਸ਼ਾਦਾ ਪਾਣੀ ਦੇਣ ਗਈ ਤਾਂ ਉਹਨੇ ਬਾਹਰ ਆ ਕੇ ਦੱਸਿਆ ਵੀ ਜਥੇਦਾਰ ਸਾਹਿਬ ਦੀ ਹਾਲਤ ਬਹੁਤ ਜ਼ਿਆਦਾ ਮਾੜੀ ਆ। ਗਵਾਹ ਅੱਜ ਵੀ ਮੌਜੂਦ ਨੇ। ਉਸ ਤੋਂ ਬਾਅਦ ਜਥੇਦਾਰ ਸਾਹਿਬ ਨੂੰ ਤਸੀਹੇ ਦੇ ਕੇ, ਕੋਹ ਕੋਹ ਕੇ ਮਾਰ ਕੇ ਲਾਸ਼ ਉਹਨਾਂ ਦੀ ਖੁਰਦ-ਬੁਰਦ ਕਰ ਦਿੱਤੀ ਜਾਂਦੀ ਹੈ। ਤੇ ਬੀਪੀ ਤਿਵਾੜੀ, ਅਗਰ ਮੈਂ ਗਲਤ ਨਹੀਂ ਹੈਗਾ ਤਾਂ ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਜਾਂਦੀ, ਇਹ ਵਧੀਆ ਡੀਜੀਪੀ ਪੰਜਾਬ ਰਹੇ ਨੇ। ਇਹਨਾਂ ਨੂੰ ਛੇ ਜੂਨ ਉੱਨੀ ਸੌ ਅਠਾਨਵੇਂ ਨੂੰ ਇਹ ਪੜਤਾਲ ਸੌਂਪੀ ਜਾਂਦੀ ਹੈ ਵੀ ਤੁਸੀਂ ਤਿੰਨ ਮਹੀਨੇ ਦੇ ਵਿੱਚ ਵਿੱਚ ਪੜਤਾਲ ਕਰਕੇ ਰਿਪੋਰਟ ਜਮ੍ਹਾਂ ਕਰਵਾਓ, ਪਰ ਇਹ ਸਤਾਈ ਜੁਲਾਈ ਉੱਨੀ ਸੌ ਨੜਿਨਵੇਂ ਨੂੰ ਇਹ ਸਾਰੀ ਦੀ ਸਾਰੀ ਰਿਪੋਰਟ ਪੂਰੀ ਕਰਕੇ ਆਪਣੀ ਜਿਹੜੀ ਮਤਲਬ ਕਮਿਸ਼ਨ ਦੀ ਪੜਤਾਲ ਸੀਗੀ, ਉਹ ਪੜਤਾਲੀਆ ਰਿਪੋਰਟ ਉੱਨੀ ਸੌ ਨੜਿਨਵੇਂ ਨੂੰ ਇਹ ਜਮ੍ਹਾਂ ਕਰਾ ਦਿੰਦੇ ਨੇ। ਪਰ ਉਸ ਤੋਂ ਬਾਅਦ ਇਹ ਲਗਾਤਾਰ ਲਿਫਾਫਾ ਦੱਬਿਆ ਰਹਿੰਦਾ ਹੈ ਪੜਤਾਲੀਆ ਰਿਪੋਰਟ ਦਾ। ਪਿਛਲੇ ਚਾਰ ਮਹੀਨੇ ਤੋਂ ਲਗਾਤਾਰ ਇੱਥੇ ਬਹਿ ਕੇ ਬੋਲਦਾ ਰਿਹਾ, ਰਿਪੋਰਟ ਕਢਵਾਓ, ਰਿਪੋਰਟ ਕਢਵਾਓ, ਰਿਪੋਰਟ ਕਢਵਾਓ। ਆਮ ਆਦਮੀ ਪਾਰਟੀ ਕਢਵਾਉਂਦੀ ਤਾਂ ਸ਼ਾਇਦ ਉਹ ਕ੍ਰੈਡਿਟ ਲੈ ਜਾਂਦੀ, ਪਰ ਮਤਲਬ ਅਗਰ ਐਸਜੀਪੀਸੀ ਨੇ ਕਢਵਾ ਲਈ ਜਾਂ ਬਾਦਲਾਂ ਨੇ ਕਢਵਾ ਲਈ ਤਾਂ ਹੁਣ ਉਹਨਾਂ ਨੂੰ ਪਤਾ ਹੀ ਸੀਗਾ ਕਿਹੜੀ ਚੀਜ਼ ਦਾ ਕਿੱਥੇ ਹੈ, ਕਿਉਂਕਿ ਮੈਂ ਬੋਲਣਾ ਸ਼ੁਰੂ ਕਰਤਾ ਵੀ ਇਹ ਰਿਪੋਰਟ ਕਿਉਂ ਦੱਬੀ ਹੋਈ ਹੈ। ਸੋ ਰਿਪੋਰਟ ਬਾਹਰ ਨਿਕਲ ਗਈ। ਕ੍ਰੈਡਿਟ ਵਾਰ ਲੈਣੀ ਹੈ ਇਹਨਾਂ ਨੇ, ਲਾਸ਼ਾਂ ਦੇ ਉੱਤੋਂ ਵੀ ਕ੍ਰੈਡਿਟ ਲੈਣਾ ਆ। ਤੇ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਹੋਇਆ ਆ ਵੀ ਇਸ ਦੀ ਮਤਲਬ ਪੈਰਵਾਈ ਕੀਤੀ ਜਾਵੇ, ਤੇ ਗਰੇਵਾਲ ਸਾਹਿਬ ਨੇ ਵੀ ਸੰਗਤ ਨੂੰ ਸੰਬੋਧਨ ਹੋ ਕੇ ਕਿਹਾ ਆ ਵੀ ਇਹਨਾਂ ਦੋਸ਼ੀਆਂ ਦੇ ਖਿਲਾਫ ਅਸੀਂ ਪੈਰਵਾਈ ਕਰਾਂਗੇ, ਵਕੀਲਾਂ ਦਾ ਪੈਨਲ ਖੜਾ ਕਰਾਂਗੇ ਤੇ ਐਫ ਆਈ ਆਰ ਦਰਜ ਕਰਾਵਾਂਗੇ ਇਹਨਾਂ ਪੁਲਿਸ ਮੁਲਾਜ਼ਮਾਂ ਦੇ ਖਿਲਾਫ ਜਿਨ੍ਹਾਂ ਨੇ ਕਾਉਂਕੇ ਸਾਹਿਬ ਨੂੰ ਮੌਤ ਦੇ ਘਾਟ ਉਤਾਰਿਆ, ਜਿਨ੍ਹਾਂ ਨੇ ਕਤਲ ਕੀਤਾ। ਪਰ ਗੱਲ ਇੱਥੇ ਹੀ ਆ ਵੀ ਜਦੋਂ ਸਿਮਟ ਕੇ ਅਸੀਂ ਤਿੰਨ ਸੀਟਾਂ ਤੇ ਰਹਿ ਜਾਂਦੇ ਆ, ਉਦੋਂ ਹੀ ਸਾਨੂੰ ਪੰਜਾਬ ਦੇ ਪਾਣੀ ਕਿਉਂ ਯਾਦ ਆਉਂਦੇ ਨੇ, ਰਾਜਧਾਨੀ ਕਿਉਂ ਯਾਦ ਆਉਂਦੀ ਹੈ, ਉਦੋਂ ਹੀ ਸਾਨੂੰ ਬੰਦੀ ਸਿੰਘ ਕਿਉਂ ਯਾਦ ਆਉਂਦੇ ਨੇ, ਨਸ਼ੇ ਕਿਉਂ ਯਾਦ ਆਉਂਦੇ ਨੇ। ਕੈਬਨਿਟ ਦੇ ਵਿੱਚ ਜਦੋਂ ਅਸੀਂ ਮੰਤਰੀ ਪਦ ਦੇ ਉੱਤੇ ਹੁੰਨੇ ਆ, ਸੈਂਟਰ ਸਰਕਾਰ ਦੇ ਨਾਲ ਭਾਈਵਾਲ ਸੀਗੇ ਅਸੀਂ, ਉਹ ਦਸ ਸਾਲ ਸਾਨੂੰ ਕਿਉਂ ਨਹੀਂ ਇਹਨਾਂ ਵਿੱਚੋਂ ਕੁਝ ਵੀ ਯਾਦ ਆਇਆ? ਉਦੋਂ ਜਥੇਦਾਰ ਕਾਉਂਕੇ ਦੀ ਫਾਈਲ ਕਿਉਂ ਨਹੀਂ ਚੇਤੇ ਆਈ?
ਬੇਅਦਬੀਆਂ ਦੇ ਦੋਸ਼ੀ ਕਿਉਂ ਤੁਸੀਂ ਨਹੀਂ ਜੇਲ੍ਹਾਂ 'ਚ ਡੱਕੇ? ਕਿਉਂ ਗੋਲੀਆਂ ਚੱਲੀਆਂ ਬਹਿਬਲ ਕਲਾਂ ਬਰਗਾੜੀ, ਹੁਕਮ ਕਿਹਨੇ ਦਿੱਤੇ? Deputy C M Sukhbir Singh Badal, C M Prakash Singh Badal, D G P Punjab Sumedh Saini, ਕਿਹਨੇ ਕਿਹਾ ਉਮਰਾ ਨੰਗਲ ਨੂੰ ਜਾਂ ਚਰਨਜੀਤ ਨੂੰ, ਕਿਹਨੇ ਕਿਹਾ ਹੁਕਮ ਦਿੱਤਾ ਐਸਐਸਪੀ ਨੂੰ ਕਿ ਗੋਲੀਆਂ ਚਲਾਈਆਂ ਜਾਣ? ਤੇ ਅਣਪਛਾਤੀ ਪੁਲਿਸ ਕਿਹੜੀ ਹੁੰਦੀ ਹੈ? ਇਹ ਸਵਾਲ ਨੇ ਜੋ ਅਕਾਲੀ ਦਲ ਬਾਦਲ ਨੂੰ ਲਗਾਤਾਰ ਪੁੱਛੇ ਗਏ ਨੇ, ਪੁੱਛੇ ਜਾ ਰਹੇ ਨੇ, ਪੁੱਛੇ ਜਾਂਦੇ ਰਹਿਣਗੇ। ਤੇ ਕਿਰਪਾ ਕਰਕੇ ਬੇਨਤੀ ਕਰਦਾ ਗਰੇਵਾਲ ਸਾਹਿਬ, ਜੇ ਜਥੇਦਾਰ ਕਾਉਂਕੇ ਜੀ ਦਾ ਤੁਸੀਂ ਮਤਲਬ ਕੇਸ ਰੀਓਪਨ ਕਰਵਾ ਰਹੇ ਹੋ, ਐਫ ਆਈ ਆਰ ਕਰਵਾ ਰਹੇ ਹੋ, ਤਾਂ ਦਿਲੋਂ ਪੈਰਵਾਈ ਕਰਿਓ, ਕੌਮ ਦਾ ਦਿਲ ਨਾ ਇਸ ਵਾਰ ਤੋੜਿਓ। ਸਿਆਸਤ ਤੋਂ ਪ੍ਰਭਾਵਿਤ ਹੋ ਗਈ, ਅੱਗੇ ਚੌਵੀ ਦੀਆਂ ਚੋਣਾਂ ਨੇ ਤੇ ਉਸ ਤੋਂ ਬਾਅਦ ਸਤਾਈ ਦੀਆਂ ਨੇ। ਬਾਦਲਾਂ ਦੀ ਡੁੱਬਦੀ ਕਿਸ਼ਤੀ ਪਾਰ ਕਰਨ ਵਾਸਤੇ ਇਹ ਮਾੜੀ ਖੇਡ ਨਾ ਖੇਡਿਓ। ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਉੱਚ ਅਹੁਦਿਆਂ ਤੇ ਬੈਠੇ ਹੋਏ ਸਾਡੇ ਗੁਰਸਿੱਖਾਂ ਨੂੰ ਥੋੜੀ ਸਮੱਤ ਦੇਣ ਤਾਂ ਕਿ ਉਹ ਸਿਆਸਤ ਤੋਂ ਭਰਪੂਰ ਫੈਸਲੇ ਨਾ ਲੈ ਕੇ ਕੌਮ ਦੇ ਹੱਕ ਦੇ ਵਿੱਚ ਫੈਸਲੇ ਲੈ ਸਕਣ। ਕਾਉਂਕੇ ਜੀ ਨੂੰ ਕੋਈ ਨਹੀਂ ਭੁੱਲ ਸਕਦਾ। ਚੜ੍ਹਦੀ ਕਲਾ।